ਐਸੇ ਹਸਪੀਟਲ ਚ ਕਿਉਂ ਨਹੀਂ ਪਵਾ ਰਹੇ ਆਪਣੇ ਕਾਊਂਟਰਾਂ ਚ ਕਿਉਂ ਪਵਾ ਰਹੇ ਜੀ ਇਹ ਕਿਹਦਾ ਸਕੈਨਰ ਕਿਦਾ ਹੈ ਇਹਦਾ ਐਨਜੀਓ ਦਾ ਐਨਜੀਓ ਦੇ ਕਿਉਂ ਪੈਸੇ ਪਵਾ ਰਹੇ ਹੋ ਕਿ ਅਲੱਗ-ਅਲੱਗ ਮੈਂ ਡੋਨੇਸ਼ਨ ਕਰਨੀ ਆ ਉਹ ਸਿੱਧਾ ਪੇਸ਼ੈਂਟ ਨੂੰ ਕਰੇ ਜਾਂ ਸਿੱਧਾ ਹਸਪੀਟਲ ਚ ਕਰੇ ਐਨਜੀਓ ਕਿਰੋਂ ਤੋਂ ਪੈਸੇ ਲੈ ਲਾਪੀ ਜਿਸ ਤਰ੍ਹਾਂ ਸੇ ਆਪ ਸਭੀ ਕੋ ਪਤਾ ਹੈ ਕਿ ਕਿ सवाल पूछे जा रहे और हम किसी भी तरह के जवाब देने से नहीं डरेंगे इनका क्वेश्चन है कि एन का स्कैनर क्यों लगाया फॉर एग्जाम्पल मैं एक पेशेंट हूँ सर का एन मैंने सर से हेल्प मांगी मुझे हेल्प है पचास हजार की अगर मेरा ये स्कैनर या नंबर लगाते मेरे पास दो लाख डोनेशन आ गई ਮੇਰੇ ਪਾਸ ਤੋਂ ਫालतू ਪੈਸਾ ਆ ਗਿਆ ਹੁਣ ਉਹੀਓ ਗੱਲ ਇੰਨਾ ਤੇ ਆਜੇ ਉਹੀਓ ਦਾ ਇੱਕ ਮਿੰਟ ਇੱਕ ਮਿੰਟ ਮੈਡਮ ਇੱਕ ਮਿੰਟ ਉਹੀਓ ਗੱਲ ਇੰਨਾ ਤੇ ਆਜੇ ਕਿ ਪੇਸ਼ੈਂਟ ਦਾ ਕਿਉਂ ਨਹੀਂ ਲਾਂਦੇ ਜੇ ਆ ਤੁਹਾਡੇ ਕੋਲ 1 ਲੱਖ ਆਜੇ ਤੁਸੀਂ ਕੀ ਕਰੋਗੇ ਤੁਸੀਂ ਉਹਦੀ ਡੋਲ ਲਾ ਕੇ 4 ਲੱਖ ਇਕੱਠਾ ਕਰ ਲੋ ਮੈਂ ਦੇਖ ਕੇ ਸੱਚੇ ਨਹੀਂ ਬਣ ਸਕਤੇ ਮੈਂ ਤਾਂ ਮਹਿਸੂਸ ਕੀਤਾ ਫਿਰ ਆਪ ਕੋਈ ਬਾਤ ਬੋਲਨੇ ਬੋਲੋ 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 ਬੋਲਨੇ ਦਿਓ ਆਪ ਕਿਉਂ ਬਾਤ ਕੱਟ ਰਹੇ ਹੋ ਇੱਕ ਮਿੰਟ ਸਰ ਦੇ ਟਿਊਨ ਮੈਂ ਆਪ ਲੋਕ ਚਿਲਾ ਸਕਦੇ ਤਾਂ ਮੈਂ ਵੀ ਤਾਂ ਚਿਲਾਉਂਗੀ ਨਾ ਮੈਂ ਤਾਂ ਚਿਲਾਵਾ ਰਹਾ ਹਾਂ ਮੈਂ ਆਪ ਦੀ ਗੱਲ ਨਹੀਂ ਕਰੀ ਆਪ ਕੀ ਕਰਦੇ ਇੱਕ ਹੀ ਜਨ ਸੰਸਕਾਰ ਮੈਂ ਰੋਇ ਕਰਾਨਾ ਸਾਡਾ ਤੇ ਸਾਡਾ ਤੇ ਪੋਸਟਰ ਲੱਗਾ ਨਿਸ਼ੁਲਕ ਸੰਸਕਾਰ ਦੀ ਸੇਵਾ ਹਾਂ ਤੇ ਮੇਰਾ ਤੇ ਲੱਗਾ ਜਿਹੜਾ ਸ਼ੇਪੂਰੀ ਮੈਂ ਤੁਹਾਨੂੰ ਉਹ ਹੀ ਦੱਸਣਾ ਨਾ ਸ਼ੇਪੂਰੀ ਜਿੱਥੇ ਮਰਦੀ ਹੋ ਅੰਦਰ ਅੰਦਰ ਕਰਿਆ ਨੰਬਰ ਨੰਬਰ ਸਰ ਕਿਸੇ ਪਾਸੇ ਮੁਸਤ ਲਿਆ ਇਹ ਤਾਂ ਸੰਸਕਾਰ ਕਰਾ ਕਿਸੇ ਪਾਸੇ ਬੁੱਕ ਲਾਏ ਆ ਦੇਖੋ ਭਾਜੀ ਭਾਜੀ ਮੇਰੀ ਇੱਕ ਬੇਨਤੀ ਸੁਣੋ ਇਹਨਾਂ ਨੇ ਆਪਣਾ ਸਕੈਨਰ ਲਾਇਆ ਇਹਨਾਂ ਨੇ ਕਿਹਾ ਜੀ ਅਸੀਂ ਆਪਣਾ ਸਕੈਨਰ ਤਾਂ ਲਾਇਆ ਪੇਸ਼ੈਂਟ ਦਾ ਤਾਂ ਨਹੀਂ ਲਾਂਦੇ ਕਿ ਪੇਸ਼ੈਂਟ ਨੂੰ ਲੋੜ ਤੋਂ ਵੱਧ ਨਾ ਡੋਨੇਸ਼ਨ ਚੱਲ ਜੇ ਉਹ ਮਿਸਯੂਜ਼ ਨਾ ਐਯੋ ਤੁਹਾਡੀ ਇਹੋ ਗੱਲ ਹੈ ਹਾਂਜੀ ਤੇ ਇਹਦੇ ਨਾਂ ਤੇ ਤੁਸੀਂ ਜੇ 10 ਲੱਖ ਇਕੱਠਾ ਕਰ ਲਿਆ ਤੇ ਫਿਰ ਤੁਸੀਂ ਪੇਸ਼ੈਂਟ ਨੂੰ ਉਹਨਾਂ ਦੇ ਕੇ ਬਾਕੀ ਕੀ ਕਰੋਗੇ

थैलेसीमिया का जो पेशेंट होता है पब्लिक देख रही है सब जानते हैं थैलेसीमिया के पेशेंट का हर हफ्ते ट्रांसफ्यूजन होता है और वो जिसका ट्रांसफ्यूजन होता है हर हफ्ते वो एडमिट होता है फिर डिस्चार्ज होता है फिर एडमिट होता है फिर डिस्चार्ज होता है लेकिन पब्लिक कुछ पब्लिक हम कह सकते हैं कि इतना हाइपर कर रहे हैं जैसे कि डॉक्टर से ऊपर उनको पता है या तो या तो हम ही लोग बेवकूफ़ है यहाँ पर सिर्फ यही दिखाया जा रहा है आप खुद वेरीफाई कीजिए कि थैलेसीमिया का जो पेशेंट होता है वो कितनी बार दाखिल होता है और कितनी बार डिस्चार्ज होता है थैलेसीमिया का पेशेंट कभी भी पूरा साल बेड पे हॉस्पिटल में नहीं लेटता ये सच्चाई है ये डॉक्टर पब्लिक जानती है हम किसी के कहने से ये सच्चाई को झुटला नहीं सकते कि थैलेसीमिया का पेशेंट दाखिल क्यों आप नहीं है बात रख रहे हो हम मैं दावे से रख रही बिल्कुल आप अपनी बात रख रही हो हम चला रहे हैं ठीक है आप बोले ये हमें बेवकूफ बना रहे हैं ये बोले ये पब्लिक को बेवकूफ बना रहे हैं है। आप अपनी सफाई रखो ये अपनी सफाई रखो तो जब मैं जब मैं अपनी सफाई लग रही ਇਲਾਜ ਕਿਵੇਂ ਹੁੰਦਾ ਹੈ ਤਾਂ ਪਬਲਿਕ ਜਾਣਦੀ ਹੈ ਪੇਸ਼ੈਂਟ ਡਾਕਟਰ ਹੈ ਜਾਂ ਨਹੀਂ ਉਹ ਪਬਲਿਕ ਆਪ ਜਾਣਦੀ ਹੈ ਬਸ ਮੇਰਾ ਨਾਮ ਜੀ ਵਰੁਨ ਸ੍ਰੀਨ ਆ ਮੈਂ ਅੰਮ੍ਰਿਤਸਰ ਤੋਂ ਆ ਇਹ ਆਪਣਾ ਵੀਰ ਨਰਦੀਪ ਇਹ ਵੀ ਆਪਣੇ ਭਾਈ ਨੇ ਇਹ ਇੱਕ ਐਨ ਜੀਓ ਫੋਰ ਐਸਟ ਚੋਂ ਪਿਛਲੇ ਕਾਫੀ ਸਮੇਂ ਤੋਂ ਪੋਸਟਰ ਫੜ ਕੇ ਕਿਹੇ ਬੱਚੇ ਦੇ ਡੋਨੇਸ਼ਨ ਇਕੱਠੀ ਕਰ ਰਹੀ ਸੀਗੀ ਸਾਨੂੰ ਇੱਕ ਦੋ ਜਾਣਿਆਂ ਵੱਲੋਂ ਇਤਲਾਹ ਮਿਲੀ ਅਸੀਂ ਇਹਦਾ ਵੈਰੀਫਾਈ ਕਰਾਇਆ ਸੀਗਾ ਕਿ ਜਿਸ ਬੱਚੇ ਦੀ ਇਹ ਫੋਟੋ ਹੈ ਉਹ ਬੱਚਾ ਅਸਲ ਚ ਬਿਮਾਰ ਹੈ ਉਹਨੂੰ ਖੂਨ ਚੜਦਾ ਜੋ ਕਿ ਇੱਥੋਂ ਤੱਕ ਗੱਲ ਬਿਲਕੁਲ ਸਹੀ ਆ ਠੀਕ ਆ ਉਹ ਲੁਧਿਆਣੇ ਤੋਂ ਨੇ ਬਟ ਇਹਨਾਂ ਨੇ ਪੋਸਟਰ ਤੇ ਕੀ ਕੀਤਾ ਵਾ ਇਹ ਡੋਨੇਸ਼ਨ ਸਿੱਧੀ ਬੱਚੇ ਦੇ ਪਰਿਵਾਰ ਨੂੰ ਨਹੀਂ ਦਵਾਰੇ ਇਹਨਾਂ ਨੇ ਆਪਣਾ 바ਰ ਕੋਡ ਲਵਾਇਆ ਵਾ ਆਪਣਾ ਚੈੱਕ ਦੇਂਦੇ ਨੇ ਕਹੇ ਫਰਮ ਦਾ ਕਿ ਔਰੇ ਚ ਪੈਸੇ ਪਾਓ ਜਦ ਕਿ ਜੋ ਕੀ ਬਿਲਕੁਲ ਸਰਾਸਰ ਗਲਤ ਆ ਇਹਨਾਂ ਦੇ ਕਹਿਣ ਮੁਤਾਬਿਕ ਅਸੀਂ ਬੱਚੇ ਦਾ ਤਾਂ ਨਹੀਂ ਬਾਰਕੋਡ ਕਿ ਉਹਨਾਂ ਨੂੰ ਕਿਤੇ ਡੋਨੇਸ਼ਨ ਜਿਆਦਾ ਉਹਨਾਂ ਦੀ ਲੋਡ ਨਾਲੋਂ ਵੱਧ ਇਕੱਠੀ ਹੋ ਜਾਂਦੀ ਆ ਤੇ ਮੈਂ ਇੱਥੇ ਪੁੱਛਣਾ ਚਾਹਾਂਗਾ ਜੇ ਉਹਨਾਂ ਨੂੰ ਲੋਡ ਨਾਲੋਂ ਵੱਧ ਇਕੱਠੀ ਹੋ ਜਾਂਦੀ ਆ ਤੇ ਤੁਹਾਨੂੰ ਲੋਡ ਨਾਲੋਂ ਵੱਧ ਨਹੀਂ ਇਕੱਠੀ ਹੁੰਦੀ ਦੇਖੋ ਐਨ ਜੀਓ ਵਾਈਜ਼ ਹਰ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਅਸੀਂ ਐਪਰੀਸ਼ੀਏਟ ਵੀ ਕਰਦੇ ਆ ਲੇਕਿਨ ਜਿੱਥੇ ਕਿਤੇ ਗਲਤ ਹੁੰਦਾ ਹੋਵੇ ਉਹਦੇ ਖਿਲਾਫ ਸਾਨੂੰ ਬੋਲਣ ਦਾ ਵੀ ਅਧਿਕਾਰ ਆ ਤੇ ਤੁਹਾਡਾ ਫਰਜ਼ ਵੀ ਹੈਗਾ ਵਾ ਇਹ ਬਿਲਕੁਲ ਸਰਾਸਰ ਗਲਤ ਹੈ ਅਸੀਂ ਇਹਦੀ ਜ਼ਿੰਮੇਵਾਰੀ ਚੁੱਕਣ ਲਈ ਵੀ ਤਿਆਰ ਆ ਕਿ ਜੀਰੋ ਤੱਕ ਵੱਡੇ ਬੱਚੇ ਨੂੰ ਬਲੱਡ ਚੜਦਾ ਕਿਉਂਕਿ ਉਹਦਾ ਮਹੀਨੇ ਦਾ 5000 ਰੁਪਿਆ ਖਰਚਾ ਆਂਦਾ ਵਾ ਸਾਰਾ 5 ਨਹੀਂ ਤੇ 7 ਆ ਜਾਏਗਾ ਉਹ ਸਾਰਾ ਆਪਣਾ ਵੀਰ ਨਵਦੀਪ ਹੈ ਆਪਾਂ ਜ਼ਿੰਮੇਵਾਰੀ ਚੁੱਕਣ ਲਈ ਤਿਆਰ ਆ ਕਿ ਉਹਦੇ ਬਲੱਡ ਦਾ ਜੋ ਵੀ ਹੋਏਗਾ ਉਹਦਾ ਇਲਾਜ ਉਹ ਆਪਾਂ ਕਰਾਵਾਂਗੇ ਬਟ ਇਹਨਾਂ ਨੂੰ ਇਹੋ ਜਿਹਾ ਕਰਨ ਨਾ ਦਿੱਤਾ ਜਾਵੇ ਕਿ ਕੀ ਹੱਲ ਹੋਣਾ ਚਾਹੀਦਾ ਜੇ ਤੁਸੀਂ ਇਸ ਤਰ੍ਹਾਂ ਦਾ ਮੈਸੇਜ ਦਿੰਦੇ ਜੇ ਤੇ ਲੋਕਾਂ ਦੇ ਮਨਾਂ ਵਿੱਚ ਆਈ ਲਾ ਕਿ ਨਹੀਂ ਅਸੀਂ ਅੱਜ ਤੋਂ ਬਾਅਦ ਕੋਈ ਹੈਲਪ ਨਹੀਂ ਕਰਦੇ ਤੇ ਦੇਖੋ ਹੈਲਪ ਹੈਲਪ ਕਰਨੀ ਚਾਹੀਦੀ ਹੈ ਵੇਖੋ ਵੱਧ ਚੜ ਕੇ ਲੇਕਿਨ ਵੈਰੀਫਾਈ ਵੀ ਤਾਂ ਜ਼ਰੂਰੀ ਹੈ ਨਾ ਇਦਾਂ ਮੈਂ ਕੱਲ ਨੂੰ ਕੋਈ ਬੈਨਰ ਫੜ ਲਾਂ ਕਿ ਆ ਬੱਚੇ ਨੂੰ ਲੱਖ ਰੁਪਈ ਦੀ ਲੋੜ ਆ ਲੋੜ ਉਹਨੂੰ 5000 ਦੀ ਹੋਵੇ ਤੇ ਮੈਂ ਤਾਂ ਫਿਰ ਉਹ ਹੈਲਪ ਨਹੀਂ ਉਹ ਮੇਰਾ ਲਾਲਚ ਹੋ ਗਿਆ ਇੱਥੇ ਮੈਨੂੰ ਕਿਤਨਾ ਕਿਤੇ ਲਾਲਚ ਵੀ ਕਰਿਆ ਇੱਥੇ ਮੈਨੂੰ ਹੈਲਪ ਨਹੀਂ ਵਿਕਰੀ ਹੈਲਪ ਕਰੋ ਜਾਇਜ਼ ਕਰੋ ਠੀਕ ਆ ਤੁਹਾਨੂੰ ਜਿੰਨੀ ਲੋੜ ਉਹਨੇ ਪੈਸੇ ਇਕੱਠੇ ਕਰੋ ਲੇਕਿਨ ਸਾਨੂੰ ਸੁਣਨ ਚ ਇਹ ਵੀ ਆਇਆ ਵੇ ਇੱਕ ਸਾਡਾ ਹੀ ਕੋਈ ਸੱਜਣ ਸੀਗਾ ਇਹਨਾਂ ਨੂੰ ਪੈਸੇ ਦੇਣ ਤੱਕ ਆਏ ਠੀਕ ਆ ਲੇਕਿਨ ਇਹਨਾਂ ਨੇ ਕਿਹਾ ਮਰੀਜ਼ ਨੂੰ ਨਹੀਂ ਪੈਸੇ ਭੇਜਨੇ ਤੁਸੀਂ ਸਾਨੂੰ ਦੋਬ ਉਹਦਾ ਕੀ ਮਤਲਬ ਹੋਇਆ ਸਾਨੂੰ ਕਿ ਉਹ ਦੋ ਕਿ ਆਪਣੇ ਹਿਸਾਬ ਨਾਲ ਵੰਡਣਗੇ ਪਹਿਲੇ ਜਿਹੜੇ ਮਰੀਜ਼ ਦੇ ਨਾਮ ਤੇ ਮੰਗਣਦੇ ਨੇ ਉਹ ਮਰੀਜ਼ ਨੂੰ ਡਾਇਰੈਕਟ ਦਵੋ ਜਿੰਨੀ ਉਹਨੂੰ ਲੋੜ ਆ ਉਹਦੇ ਹਿਸਾਬ ਨਾਲ ਉਹਦੇ ਕੋਲ ਪੈਸੇ ਉਹਨੂੰ ਡੋਨੇਟ ਕਰਵਾਓ ਹਾਂ ਹੱਕੇ ਗਾਵਾ ਲੇਕਿਨ ਤੁਸੀਂ ਆਪਣੇ ਅਕਾਊਂਟਾਂ 'ਚ ਪੈਸੇ ਪਵਾ ਕੇ ਕਹਿੰਦੇ ਹੋ ਅਸੀਂ ਹੋਰ ਵੀ ਕਰਨੇ ਆ ਕੰਮ ਫਿਰ ਤੁਸੀਂ ਐਦਾਂ ਕਹੋ ਇਹ ਐਨਜੀਓ ਚਲਾਣੇ ਸਾਨੂੰ ਡੋਨੇਸ਼ਨ ਦੀ ਲੋੜ ਆ ਤੁਸੀਂ ਕਿਹੇ ਬੱਚੇ ਨੂੰ ਅੱਗੇ ਕਰਕੇ ਉਹਦੀ ਮਾਸੂਮ ਜੀ ਸ਼ਕਲ ਅੱਗੇ ਵਿਖਾ ਕੇ ਇਮੋਸ਼ਨਲ ਉਹ इमोशनल ਕਰਕੇ ਪਬਲਿਕ ਨੂੰ ਪੈਸੇ ਹੇਟੰਦੇ ਨੇ ਹੋਰ ਕੁਝ ਨਹੀਂ ਹੋ ਰਿਹਾ ਇਹ 바ਰ ਕੋਡ ਆਪਣਾ ਦੇਰੇ ਨੇ ਪੈਸੇ ਇਹ ਬੱਚੇ ਦੇ ਨਾਂ ਤੇ ਇਕੱਠੇ ਕਰਕੇ ਆਪਣੇ ਅਕਾਊਂਟਾਂ ਚ ਪਾ ਰਹੇ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ ਨਿਰਪੱਖਤਾ ਨਾਲ ਜਾਂਚ ਹੋਣੀ ਚਾਹੀਦੀ ਯਾਰ ਆਪਾਂ ਸਭ ਤੋਂ ਵੱਡੀ ਗੱਲ ਕਹਿ ਦਿੱਤੀ ਕਿ ਉਹ ਬੱਚੇ ਦਾ ਇਲਾਜ ਆਪਣਾ ਵੀਰ ਨਰਦੀਪ ਆਪਣੇ ਜ਼ਿੰਮੇਵਾਰੀ ਚੁੱਕ ਰਿਹਾ ਵਾ ਕਿ ਉਹਦਾ ਜੋ ਇਲਾਜ ਹੈ ਸਾਡੇ ਇਹਨਾਂ ਦੀ ਟੀਮ ਵੱਲੋਂ ਕਰਾਇਆ ਜਾਏਗਾ ਹੋਰ ਇਸ ਤੋਂ ਬਾਅਦ ਇਹਨਾਂ ਨੂੰ ਕੀ ਚਾਹੀਦਾ ਬੱਚੇ ਵਾਸਤੇ ਖਲੋਤੇ ਨਾ ਇਹਨਾਂ ਨੂੰ ਕਹੋ ਜਾਓ ਨਾ 바ਰ ਕੋਡ 'ਚ ਆਪਣੀ ਡੋਨੇਸ਼ਨ ਇਕੱਠੀ ਕਰੋ ਨਰਦੀਪ ਉਹ ਇਲਾਜ ਕਰਾ ਰਿਹਾ ਵਾ ਠੀਕ ਹੈ ਨਾ ਨਰਦੀ ਅਸੀਂ ਨੂੰ ਪਤਾ ਲੱਗਾ ਕਿ ਪਰਿਵਾਰ ਇਥੇ ਨਾ ਕਿ ਪਰਿਵਾਰ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਇਥੇ ਪੈਸੇ ਏਠਾ ਦਾ ਕੰਮ ਚੱਲ ਰਿਹਾ ਜੋ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਪਰ ਅੱਜ ਉਹ ਆਜੂ ਵੀਰ ਨੇ ਇਤਲਾਹ ਦਿੱਤੀ ਕਿ ਵੀਰ ਕਹਿੰਦਾ ਇਥੇ ਕੰਮ ਚੱਲ ਰਿਹਾ ਤੁਸੀਂ ਜਰੂਰ ਆ ਕੇ ਮੁੱਦੇ ਤੇ ਬੋਲਣਾ ਚਾਹੀਦਾ ਆਪਾਂ ਇਵਨ ਥੱਟ ਜਿਹੜੀ ਐਮ ਆ ਜਿਹੜੀ ਆਈਡੀ ਲਿਖੀ ਨਾ ਉਸ ਹਸਪੀਟਲ ਚ ਬਾਈ ਵੈਰੀਫਾਈ ਕਰਵਾਇਆ ਉਸ ਇਥੇ ਪ੍ਰੈਜ਼ੈਂਟ ਕੋਈ ਪੇਸ਼ੈਂਟ ਹੀ ਨਹੀਂ ਆਉਂਦੇ ਯਾਰ ਦੋਖੋਂ ਦਾ ਯਾਰ ਜਿਹੜੇ ਬੱਚੇ ਦੇ ਨਾਂ ਤੇ ਇਮੋਸ਼ਨਲ ਬਲੈਕਮੇਲ ਕਰ ਰਹੇ ਹੋ ਉਹਦਾ ਤੇ 1 ਰੁਪਿਆ ਵੀ ਪਰਵਾ ਕਿਉਂ ਖੜੇ ਹੈ ਬਾਈ ਅਬ ਮੇਰੇ ਹਕੀਬਾ ਰੋਹ ਤੇ 5-5 ਲੱਖ ਰੁਪਏ ਇਕੱਠੇ ਕਰਨ ਲੋਕੀ ਦੁਨਾਛੇ ਦਸਵੰਤ ਕਰਨਾ ਚਾਹਦੇ ਨਹੀਂ ਪਰ ਦਸਵੰਤ ਸਹੀ ਤਾਂ ਨਹੀਂ ਲੱਗ ਪਾਂਦਾ ਕਿਉਂ ਇੰਨਾ ਵਰਗੇ ਠੱਗਾ ਕਰਕੇ ਠਾਗੀ ਆਪਾਂ ਕਵਾਂਗੇ ਠੱਗ ਨਹੀਂ ਠੱਗ ਨਾ ਬੋਲੋ ਨਾ ਨਾ ਇਹ ਠਾਗੀ ਕਵਾਂਗੇ ਮੈਂ ਕਿਹਾ ਚੈੱਕ ਕੀਤਾ ਮੈਂ ਚੈੱਕ ਨਹੀਂ ਹੋਇਆ ਪੂਰੀ ਗੱਲ ਉਠਾ ਕੇ ਬਾਜ ਬੋਲੋ ਕਿਉਂ ਕੱਢੀ ਜਲੋ ਉਠਾ ਕੇ ਬੋਲ ਰਹੇ ਜੀ ਅਸੀਂ ਵੀ ਜੀ ਠਾਗੀ ਕਵਾਂਗੇ ਕਰੋ ਲੋ ਹਮ ਪਹਿਲਾਂ ਇਹ ਕੋਈ ਕਰੀ ਗਰੋ ਜਠੋ ਕੋਈ ਨਹੀਂ ਆਉਂਦਾ ਨਹੀਂ ਮੇਰੀ ਗੱਲ ਕਰੋ ਬੱਚੇ ਦਾ ਬਾਰਗੜ ਤੋਂ ਪਾਵੇ ਦੇ ਦਿੰਦੇ ਜੀ ਆਪਣਾ ਬਦਲ ਰੋਜ਼ ਕਿੰਨੇ ਡੋਨੇਸ਼ਨ ਇਕੱਠੀ ਹੁੰਦੀ ਮੈਨੂੰ ਜਵਾਬ ਦੋ ਮੈਨੂੰ ਤੁਹਾਨੂੰ ਰੋਜ਼ ਕਿੰਨੀ ਡੋਨੇਸ਼ਨ ਇਕੱਠੀ ਹੁੰਦੀ ਮੈਨੂੰ ਦੱਸੋ ਮੈਨੂੰ ਜਵਾਬ ਲਓ ਪਹਿਲਾਂ ਮੈਂ ਤੁਹਾਨੂੰ ਪੁੱਛਣ ਆ ਤਾਂ ਤੇਰੇ ਨਾਲ ਨਹੀਂ ਭੈਣ ਗੱਲ ਕਰਨ ਦੇ ਇਹ ਪਤਾ ਕੀ ਗੱਲ ਤੂੰ ਲੇਡੀਆਂ ਆਵੇ ਤੇਰੇ ਹੱਥੋਂ ਤੂੰ ਹੋਲੀ-ਹੋਲੀ ਭਾਈ ਨਾਲ ਗੱਲ ਹੋ ਰਹੀ ਹੈ ਕਿੰਨੀ ਰੋਜ਼ ਦੀ ਡੋਨੇਸ਼ਨ ਇਕੱਠੀ ਹੁੰਦੀ ਹੈ ਕਿੰਨੀ 700 800 ਕਿਹਦੀ 2000 ਕੋ 2500 ਕਈ ਵੀ 200 ਰਹਿੰਦੀ ਹੈ ਰੋਜ਼ ਦਾ 2500 ਤੱਕ ਹੁੰਦਣਾ ਉਹਦਾ ਮ ਪਾ ਜੀ ਕੈਂਪ ਕਿੰਨੇ ਚਲਾਉਣੇ ਆ ਅਸੀਂ ਨਹੀਂ ਕਿਤੇ ਜਾਂਦਾ ਪਾ ਜੀ ਮੈਨੇ ਕੈਂਪ ਕਿੰਨੇ ਚਲਾਉਣੇ ਆ ਲੈ ਕੈਂਪ ਕਿੰਨੇ ਚੱਲਦੇ ਆ 4 ਦਿਨ ਤੋਂ ਕੋਈ ਨਹੀਂ ਆਪਣੀ ਐਨ ਜੀਓ ਨੂੰ ਡੋਨੇਸ਼ਨ ਪਾ ਜੀ ਤੁਸੀਂ ਆਪਣੀ ਐਨ ਜੀਓ ਦੇ ਨਾਮ ਤੇ ਡੋਨੇਸ਼ਨ ਮੰਗੋ ਬੱਚੇ ਦੇ ਨਾਮ ਤੇ ਨਾ ਮੰਗੋ ਪਲੀਜ਼ ਰਿਕੁਐਸਟ ਦਿਓ ਕੋਈ ਲਿਖਾ ਗੀ ਆਪਣੇ ਡੋਨੇਸ਼ਨ ਸਰ ਸਾਨੂੰ ਤੁਸੀਂ ਤਰੀਕਾ ਬੱਚੇ ਦੇ ਨਾਮ ਤੇ ਨਾ ਮੰਗੋ ਜਿਹੜੇ ਬੱਚੇ ਦੇ ਨਾਮ ਤੇ ਮੰਗਣਦੇ ਉਹਨੂੰ ਦੋਵਾ ਕਰੇ ਪਹਿਲੇ ਤੁਸੀਂ ਜੱਜਣਾ ਵੜਾ ਤੇ ਇਨਕੁਆਰੀ ਕਰੋ ਪਹਿਲੇ ਇਨਕੁਆਰੀ ਹੋ ਜਾਈਏ ਇੱਕ ਵਾਰੀ ਕਰੋ ਸਾਡੀ ਲਾਸਟ ਰਿਕੁਐਸਟ ਹੈ ਲਾਸਟ ਤੱਕ ਹਮ ਜੀਜੀ ਕਰ ਰਹੇ ਸੀ ਸਾਡੀ ਯਹੀ ਰਿਕੁਐਸਟ ਹੈ ਕੈਂਪ ਮੈਂ ਵੀ ਹੱ ਜਵਾਬ ਦੇ ਦੋਗੇ ਨਹੀਂ ਕਰਾਰੇ ਆ ਅਸੀਂ ਇਲਾਜ ਕਰਾ ਰਹੇ ਕੋਈ ਰਹਿਣ ਤੋਂ ਕੋਈ ਦੇਖੋ ਸਰ ਸਭ ਤੋਂ ਪਹਿਲਾਂ ਤੁਸੀਂ ਮੇਰੇ ਤੋਂ ਜਿਹੜਾ ਜਵਾਬ ਮੰਗ ਰਹੇ ਹੋ ਸਭ ਤੋਂ ਪਹਿਲਾਂ ਤਾਂ ਇੱਥੇ ਸੇਵਾ ਮੈਡੀਕਲ ਹੈ ਜਿੱਥੋਂ ਕਿ ਸਾਡਾ ਬੇਬੇ ਨਾਨਕੀ ਦਾ ਇਲਾਜ ਚੱਲਿਆ ਹੈ ਇੱਕ ਨਹੀਂ ਸਰ ਕਈ ਬੱਚਿਆਂ ਦਾ ਇਲਾਜ ਚੱਲਿਆ ਤੁਸੀਂ ਦੱਸੋ ਮੈਂ ਕਿਹੜੇ ਬੱਚੇ ਦਾ ਪੋਸਟਰ ਲਾ ਲਿਆ ਜੋ ਕਿ ਅਸੀਂ ਆਪ ਡੋਨੇਟ ਕੀਤਾ ਉਹ ਤੇ ਹੁਣ ਵੀ ਸੇਵਾ ਮੈਡੀਕਲ ਦਾ ਜਿਹੜਾ ਬਿੱਲ ਪੈਂਡਿੰਗ ਹੈ ਤੁਹਾਨੂੰ ਮੈਂ ਔਨ ਕੈਮਰਾ ਜਿਹੜਾ ਤੁਹਾਨੂੰ ਮੈਂ ਅਸਣਾ ਦਿੰਨਾ ਸੇਵਾ ਮੈਡੀਕਲ ਦਾ ਫੋਨ ਕਰਕੇ ਭਾਜੀ ਆ ਬੱਚੇ ਦਾ ਦੱਸੋ ਭਾਜੀ ਉਹ ਮੈਡੀਕਲ ਛੋਟੇ ਚਲਾ ਗਿਆ ਇਹ ਤੋਂ ਉਹ ਦੂਜੇ ਬੰਦੇ ਇੱਕ ਮਿੰਟ ਦਹੀ ਚੱਲੇ ਮੈਡੀਕਲ ਮੈਂ ਤੇਰੀ ਗੱਲ ਕਰਾਉਣਾ ਵੀਰੇ ਹਲ ਰਹਿ ਰਹਿਦਾ ਇੱਕ ਮਿੰਟ ਇੱਕ ਮਿੰਟ ਗੱਲ ਕਰਾਉਣਾ ਜਿਹਦੇ ਪੈਸੇ ਚਾਹੀਏ ਪੈਸੇ ਪੈਂਡਿੰਗ ਆ ਮੈਡੀਕਲ ਇੱਕ ਮਿੰਟ ਇੱਕ ਮਿੰਟ ਨਵਦੀਪ ਭਾਜੀ ਇੱਥੇ ਗੱਲ ਕੀ ਹੋ ਰਹੀ ਆ ਕਿ ਇੱਕ ਬੱਚੇ ਨੂੰ ਢਾਲ ਬਣਾ ਕੇ ਉਹਦੇ ਨਾਂ ਤੇ ਪੈਸੇ ਸਾਨੂੰ ਇਹ ਨਾ ਬਣਾਓ ਕਿ ਤੁਸੀਂ ਕਹੀ ਕਰ ਰਹੇ ਹੋ ਵੀ ਇੱਥੇ ਕਈ ਇਹ ਸਭਾ ਜੀ ਆਪਣੇ ਐਨਜੀਓ ਦੇ ਨਾਂ ਤੇ ਡੋਨੇਸ਼ਨ ਮੰਗੋ ਉਹ ਬੱਚੇ ਦੇ ਇਲਾਜ ਦੇ ਨਾਂ ਤੇ ਨਾ ਮੰਗੋ ਇਮੋਸ਼ਨਲ ਨਾ ਕਰੋ ਜਿਹੜੇ 300 ਬੱਚੇ ਦਾ ਕਰਮਚਾਰੀ ਮੈਂ ਮਾਨ ਨਾ ਕਹਿੰਨਾ ਲੁਧਿਆਣੇ ਚ ਜੀ ਅੰਮ੍ਰਿਤਸਰ ਦੀ ਛੱਡੋ ਤੁਸੀਂ ਲੁਧਿਆਣੇ ਦਾ ਬੱਚਾ ਵਾ ਜੇ ਜਾ ਕੇ ਬੜੇ ਦਾਨੀ ਸੱਜਣ ਬੈਠੇ ਨੇ ਬੜੀਆਂ ਟੀਮਾਂ ਬੈਠੀਆਂ ਨੇ ਅਨਮੋਲ ਕਵਾਤਰੇ ਵਰਗੇ ਹੀਰੇ ਬੰਦੇ ਬੈਠੇ ਨੇ ਉਹ ਕਰ ਉਹਦੀ ਟੀਮ ਦਾ ਵਾ ਉਹ ਕਹਿੰਦਾ ਭਾਈ ਇਲਾਜ ਕਰਾਣੇ ਤੁਸੀਂ ਲੁਧਿਆਣੇ ਉਹ ਅੰਮ੍ਰਿਤਸਰ ਆ ਕੇ ਇਮੋਸ਼ਨਲ ਕਰੀਆ ਕਰਨ ਦੇ ਜਾ ਕੇ ਬੁਝਰ ਗਿਆ ਉੱਥੇ ਇਲਾਜ ਕਰਿਆ ਪਾਜੀ ਸੇਵਾ ਆਪਣੇ ਐਨਜੀਓ ਦਾ ਬਾਰਕੋਡ ਦੇ ਕੇ ਆਪਣੇ ਐਨਜੀਓ ਦੇ ਨਾਂ ਤੇ ਮੰਗੋ ਕਿ ਅਸੀਂ ਇਹ ਇਲਾਜ ਕਰਾਨੇ ਆ ਤੁਹਾਨੂੰ ਐਨਜੀਓ ਦਾ ਡੋਨੇਸ਼ਨ ਚਾਹੀਦੀ ਆ ਤੁਸੀਂ ਬੱਚੇ ਦੇ ਨਾਂ ਤੇ ਡੋਨੇਸ਼ਨ ਇਕੱਠੀ ਕਰਨ ਦੇ ਜੇ ਕਿਸੇ ਮੋਟੇ ਨਾਲ ਕੋਈ ਡੋਨੇਸ਼ਨ ਨਹੀਂ ਪਾਜੀ ਫੋਟੋ ਲਾਈ ਜੇ ਡੋਨੇਸ਼ਨ ਕੋਈ ਇਕੱਠੀ ਨਹੀਂ ਕਰੇ ਬਾਰਕੋਡ ਤੁਸੀਂ ਆਪਣਾ ਲਾ ਕੇ ਬੈਠੇਗਾ ਤੇ ਖਾਤਾ ਵੀ ਇਹਨਾਂ ਦਾ ਆਪਣਾ ਪਾਜੀ ਸਿਰਫ ਸਿਰਫ ਇੱਕ ਇਮੋਸ਼ਨਲ ਬਲੈਕਮੇਲ ਕਰਕੇ ਨਾ ਸਰ ਇਹਦੇ ਪਰ ਤੁਸੀਂ ਇੱਕ ਉਹ ਭਾਈ ਉਹ ਕਰਾਂਗੇ ਆਪਾਂ ਪੁਲਿਸਰ ਪੱਤਰਕਾਰ ਨੂੰ ਤੁਸੀਂ ਮੈਨੂੰ ਬੋਲਣ ਨਹੀਂ ਦੇ ਰਹੇ ਬੋਲੋ ਤੁਸੀਂ ਸਾਨੂੰ ਸਰ ਬੋਲਣ ਨਹੀਂ ਦੇ ਰਹੇ ਸਾਨੂੰ ਬੋਲਣ ਦਾ ਮੌਕਾ ਦਿਓ ਜਦੋਂ ਅਸੀਂ ਬੋਲਦੇ ਹਾਂ ਤੁਸੀਂ ਬੋਲਦੇ ਆਂ ਅਸੀਂ ਮੈਂ ਬਿਲਕੁਲ ਨਹੀਂ ਵਿੱਚ ਬੋਲਿਆ ਜਦ ਮੈਂ ਬੋਲਦਾ ਜਦ ਮੈਨੂੰ ਬੋਲਣ ਨਹੀਂ ਦੇ ਰਹੇ ਉਹ ਭਾਈ ਬੋਲਣ ਨਹੀਂ ਦੇ ਰਹੇ ਬੋਲੋ ਬੋਲੋ ਤੁਸੀਂ ਬੋਲੇ ਮੈਂ ਇੱਕ ਮਿੰਟਰੀ ਬੋਲੋ ਸਰ ਤੁਸੀਂ ਬੋਲੇ ਮੈਂ ਨਹੀਂ ਬੋਲਿਆ ਤੋ ਮੈਂ ਬੋਲਾਂ ਤੁਸੀਂ ਮੈਨੂੰ ਬੋਲਣ ਨਹੀਂ ਦੇ ਰਹੇ ਭਾਈ ਬੋਲੋ ਕਹ ਬੋਲੋ ਠੀਕ ਹੈ ਜੀ ਤੁਸੀਂ ਸਾਡਾ ਤੁਸੀਂ ਸਰ ਬਿਲਕੁਲ ਬਚ ਨਹੀਂ ਬੋਲ ਰਹੀ ਹੁਣ ਤੁਸੀਂ ਸਰ ਬਿਲਕੁਲ ਬਚ ਨਹੀਂ ਬੋਲ ਰਹੀ ਆ ਬੱਚੇ ਦੀ ਗੱਲ ਕਰੋ ਸਰ ਮੈਂ ਤੁਸੀਂ ਨਾ ਸਰ ਮੈਂ ਐਨ ਜੂ ਸਰ ਮੈਂ ਐਨ ਜੂ ਤੁਸੀਂ ਲੋਖੇ ਨਹੀਂ ਬੋਲ ਰਹੇ ਬੱਚੇ ਦੀ ਗੱਲ ਤੁਸੀਂ ਇਹ ਨਹੀਂ ਬੋਲ ਰਹੇ ਤਾਂ ਹੀ ਅਸੀਂ ਬੋਲਦੇ ਠੀਕ ਹੈ ਨਾ ਬੋਲਣ ਦੇ ਕੋਈ ਗੱਲ ਇਨਕਵਰੀ ਕਰੋ